ਇੱਦਾਂ ਲੱਗਦਾ ਵੀ ਬਹੁਤ ਵੱਡੀ ਰਿਸਪੋਂਸੀਬਿਲਿਟੀ ਆ, ਕਿਉਂਕਿ ਬਹੁਤ ਸਾਰੇ ਲੋਕ ਜਾਣਦੇ ਨੇ, ਦੇਖਦੇ ਨੇ ਅਤੇ ਉਹ ਉਮੀਦ ਕਰਦੇ ਨੇ ਵੀ ਆਪਾਂ ਵਧੀਆ ਕੰਟੈਂਟ ਉਹਨਾਂ ਸਾਹਮਣੇ ਪੇਸ਼ ਕਰੀਏ ਨਾ। ਲਗਾਤਾਰ ਕੋਈ ਚੀਜ਼ ਕੰਟੈਂਟ ਕ੍ਰੀਏਟ ਕਰਨਾ ਅਤੇ ਮਤਲਬ ਬਹੁਤ ਦਿਮਾਗ ਵੀ ਲੱਗਦਾ। ਕਈ ਵਾਰੀ ਨਹੀਂ ਲੋਕਾਂ ਨੂੰ ਪਸੰਦ ਆਉਂਦਾ ਤਾਂ ਲੋਕ ਕਈ ਵਾਰੀ ਸ ਸਾਂਭ ਲੈਂਦੇ ਨੇ ਗੱਲ ਵੀ ਕੋਈ ਨਹੀਂ ਆਰਟਿਸਟ ਆ, ਕੋਈ ਨਹੀਂ ਅਗਲੀ ਵਾਰੀ ਵਧੀਆ ਕਰੂਗਾ, ਅਤੇ ਵਧੀਆ ਲੱਗਦਾ ਮੈਨੂੰ ਇਹ ਸਭ।
ਜੀ। ਅੱਜ ਸਾਡੇ ਦਰਸ਼ਕਾਂ ਨੂੰ ਕਿਹੜੀ ਆਵਾਜ਼ ਜਿਹੜੀ ਹੈ ਸੁਣਾਉਣ ਵਾਲੇ ਹੋ?
ਮੈਂ ਲਾਸਟ ਇੱਕ ਵੀਡੀਓ ਪਾਈ ਸੀ ਰਿਤਿਕ ਰੋਸ਼ਨ ਦੀ।
माँ, ये मुसलमान ही है, ये मुसलमान ही है। लो भी होगी सिखनी। आप अगर किसी ने इसकी तरफ आंख उठा के भी देखा ना तो वाहिगुरु जी दी सौं मैं इसकी गर्दन उखाड़ दूंगा। हाँ माँ, मैं आ रहा हूँ, माँ मैं आ रहा हूँ।
ਜਦੋਂ ਇਹ ਵਾਲੀ ਵੀਡੀਓ ਮੈਂ ਅਪਲੋਡ ਕੀਤੀ ਸੀ ਇੰਸਟਾਗ੍ਰਾਮ 'ਤੇ, ਉਦੋਂ ਕਾਫੀ ਲੋਕਾਂ ਨੇ ਪਸੰਦ ਵੀ ਕੀਤੀ ਅਤੇ ਕਾਫੀ ਲੋਕਾਂ ਨੇ ਥੱਲੇ ਬੁਰਾ ਭਲਾ ਵੀ ਕਿਹਾ ਆਪਣੀ ਕਮਿਊਨਿਟੀ ਦੇ ਬੰਦਿਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਵੀ ਤੂੰ ਸਰਦਾਰ ਹੋ ਕੇ ਕਿੱਦਾਂ ਦੇ ਕੰਮ ਕਰਦਾ। ਮੈਨੂੰ ਲੱਗਦਾ ਵੀ ਆਰਟਿਸਟ ਲਈ ਕੋਈ ਮਤਲਬ ਸਪੈਸ਼ਲ ਧਰਮ ਨਹੀਂ ਹੁੰਦਾ, ਆਰਟਿਸਟ ਹਰ ਧਰਮ ਦਾ ਹੀ ਹੁੰਦਾ। ਜੇ ਕੋਈ ਪ੍ਰੈਜ਼ੈਂਟ ਕੋਈ ਕਲਾ ਕਰ ਰਿਹਾ ਤਾਂ ਉਹਨੂੰ ਐਪਰੀਸ਼ੀਏਟ ਕਰੋ, ਜੇ ਨਹੀਂ ਪਸੰਦ ਤਾਂ ਇਗਨੋਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਇੱਕ ਕਲਾਕਾਰ ਨਾਲ ਮਿਲਵਾਉਣ ਜਾ ਰਹੇ ਹਾਂ। ਜੀ ਹਾਂ, ਕਨਫਿਊਜ਼ ਹੋਣ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਉਹ ਸਾਡੇ ਵਾਂਗੂ ਹੀ ਇੱਕ ਆਮ ਇਨਸਾਨ ਆ। ਜੇ ਗੱਲ ਕੀਤੀ ਜਾਵੇ mimicry ਦੀ, ਆਵਾਜ਼ਾਂ ਬਹੁਤ ਡਿਫਰੈਂਟ ਡਿਫਰੈਂਟ ਵੇ ਦੇ ਵਿੱਚ ਕੱਢ ਲੈਂਦੇ ਜਿਹੜੇ ਤੁਸੀਂ ਸੁਣ ਰਹੇ ਨੇ ਉਹ। ਤੇ ਅੱਜ ਸਾਡੇ ਨਾਲ ਨਾ ਤਾਂ ਰਿਤਿਕ ਰੋਸ਼ਨ ਮੌਜੂਦ ਨੇ, ਨਾ ਹੀ ਸਿੰਚੈਨ ਮੌਜੂਦ ਆ। ਅੱਜ ਸਾਡੇ ਨਾਲ ਇੱਕ ਆਮ ਇਨਸਾਨ ਜਿਹੜਾ ਆ, ਜਿਹੜੇ ਕਿ ਬਹੁਤ ਵੱਡਾ ਕਲਾਕਾਰ ਆ, ਉਹ ਮੌਜੂਦ ਨੇ। ਪਰ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਜਿਹੜੀ ਆ mimicry ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਜਿਹੜਾ ਲਾਈਫ ਦਾ ਐਕਸਪੀਰੀਅੰਸ ਆ ਉਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਹੋਰ ਕਿਹੜੇ ਕਿਹੜੇ ਉਹਨਾਂ ਨੇ ਜਿਹੜਾ ਕੰਮ ਕੀਤਾ ਹੋਇਆ, ਕਿੱਦਾਂ ਆਪਣੀ ਕਰੀਅਰ ਦੀ ਸਟਾਰਟ ਕੀਤਾ ਸੀਗਾ, ਸਾਰਾ ਕੁਝ ਤੁਹਾਡੇ ਨਾਲ ਜਿਹੜਾ ਆ ਅੱਜ ਗੱਲ ਕਰਾਂਗੇ। ਤੇ ਆਈਏ ਉਹਨਾਂ ਨਾਲ ਗੱਲ ਕਰਦੇ ਆ ਤੇ ਤੁਹਾਡੇ ਵੀ ਕਰਾਉਂਦੇ ਆ। ਸੋ ਅੱਜ ਸਾਡੇ ਨਾਲ ਇੰਦਰ ਡੈਮੀ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਤੁਹਾਡੇ ਵੀ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਡੈਮੀ ਦਾ ਮਤਲਬ ਕੀ ਹੈ?
ਡੈਮੀ ਐਕਚੁਅਲੀ ਇੱਕ ਚਾਈਨੀਜ਼ ਵਰਡ ਆ ਅਤੇ ਜਿਹਦਾ ਮਤਲਬ ਹੁੰਦਾ ਦੋਸਤ।
ਜੀ, ਤੁਸੀਂ ਆਪਣੇ ਨਾਮ ਦੇ ਪਿੱਛੇ ਡੈਮੀ ਲਾਇਆ ਹੋਇਆ ਜੀ।
ਹਾਂਜੀ ਹਾਂਜੀ, ਇੰਦਰ ਡੈਮੀ। ਉਹ ਇਸ ਕਰਕੇ ਕਿਉਂਕਿ ਸੋਸ਼ਲ ਮੀਡੀਆ 'ਤੇ ਥੋੜ੍ਹਾ ਜਿਹਾ ਅਲੱਗ ਜਿਹਾ ਨਾਮ ਚਾਹੀਦਾ ਹੁੰਦਾ ਮੈਨੂੰ ਲੱਗਦਾ, ਅਤੇ ਇਸ ਕਰਕੇ ਫਿਰ ਮੈਂ ਉਹ ਰੱਖਿਆ ਹੋਇਆ ਇੰਦਰ ਡੈਮੀ, ਮੈਨੂੰ ਵਧੀਆ ਲੱਗਦਾ ਇਸ ਕਰਕੇ।
ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਹੋ, ਬਹੁਤ ਜ਼ਿਆਦਾ ਛਾਏ ਹੋਏ ਚਰਚਾ ਦੇ ਵਿੱਚ, ਕਿੱਦਾਂ ਦਾ ਲੱਗਦਾ ਇਹ ਚੀਜ਼ ਦੇਖ ਕੇ?
ਨਹੀਂ, ਫਿਲਹਾਲ ਫੇਮਸ ਤਾਂ ਮੈਂ ਹੈ ਨਹੀਂ ਇੰਨਾ, ਕਿਉਂਕਿ ਫੇਮਸ ਦਾ ਮਤਲਬ ਤਾਂ ਕੁਛ ਹੋਰ ਹੁੰਦਾ ਵੀ ਮਤਲਬ ਸਾਰੇ ਲੋਕ ਜਾਣਦੇ ਹੋਣ, ਉਹਨੂੰ ਪੋਪੂਲਰ ਕਹਿੰਦੇ ਨੇ।
ਜੀ
ਬਟ ਫਿਰ ਵੀ ਕੋਸ਼ਿਸ਼ ਕਰ ਰਿਹਾ, ਮੈਨੂੰ ਕਾਫੀ ਹੱਦ ਤੱਕ ਲੋਕ ਜਾਣਦੇ ਨੇ, ਪਛਾਣਦੇ ਨੇ, ਅੱਛਾ ਲੱਗਦਾ ਮੈਨੂੰ। ਅਤੇ ਇੱਦਾਂ ਲੱਗਦਾ ਵੀ ਬਹੁਤ ਵੱਡੀ ਰਿਸਪੋਂਸੀਬਿਲਿਟੀ ਆ, ਕਿਉਂਕਿ ਬਹੁਤ ਸਾਰੇ ਲੋਕ ਜਾਣਦੇ ਨੇ, ਦੇਖਦੇ ਨੇ ਅਤੇ ਉਹ ਉਮੀਦ ਕਰਦੇ ਨੇ ਵੀ ਆਪਾਂ ਵਧੀਆ ਕੰਟੈਂਟ ਉਹਨਾਂ ਸਾਹਮਣੇ ਪੇਸ਼ ਕਰੀਏ ਨਾ, ਅਤੇ ਉਸ ਚੀਜ਼ ਦੀ ਬਹੁਤ ਜ਼ਿੰਮੇਵਾਰੀ ਹੁੰਦੀ ਆ।
ਜੀ
ਥੋੜ੍ਹੀ ਥੋੜ੍ਹੀ ਕਦੇ ਕਦੇ ਸਟ੍ਰੈਸ ਵੀ ਹੁੰਦਾ ਵੀ ਲਗਾਤਾਰ ਕੋਈ ਚੀਜ਼ ਕੰਟੈਂਟ ਕ੍ਰੀਏਟ ਕਰਨਾ ਅਤੇ ਮਤਲਬ ਬਹੁਤ ਦਿਮਾਗ ਵੀ ਲੱਗਦਾ। ਕਈ ਵਾਰੀ ਨਹੀਂ ਲੋਕਾਂ ਨੂੰ ਪਸੰਦ ਆਉਂਦਾ ਤਾਂ ਲੋਕ ਕਈ ਵਾਰੀ ਸ ਸਾਂਭ ਲੈਂਦੇ ਨੇ ਗੱਲ ਵੀ ਕੋਈ ਨਹੀਂ ਆਰਟਿਸਟ ਆ, ਕੋਈ ਨਹੀਂ ਅਗਲੀ ਵਾਰੀ ਵਧੀਆ ਕਰੂਗਾ, ਅਤੇ ਵਧੀਆ ਲੱਗਦਾ ਮੈਨੂੰ ਇਹ ਸਭ।
ਜੀ। ਅੱਛਾ, ਤੁਸੀਂ ਆਵਾਜ਼ਾਂ ਕੱਢ ਲੈਂਦੇ ਹੋ ਡਿਫਰੈਂਟ ਡਿਫਰੈਂਟ ਟਾਈਪ ਦੀ, ਅੱਜ ਸਾਡੇ ਦਰਸ਼ਕਾਂ ਨੂੰ ਕਿਹੜੀ ਆਵਾਜ਼ ਜਿਹੜੀ ਹੈ ਸੁਣਾਉਣ ਵਾਲੇ ਹੋ?
ਆਵਾਜ਼ ਮੈਂ ਲਾਸਟ ਇੱਕ ਵੀਡੀਓ ਪਾਈ ਸੀ ਰਿਤਿਕ ਰੋਸ਼ਨ ਦੀ ਅਤੇ ਗਦਰ ਮੂਵੀ ਦਾ ਡਾਇਲੋਗ ਬੋਲਿਆ ਸੀ ਉਹ 'ਚ ਉਹਨਾਂ ਨੇ, ਅਤੇ ਉਹ ਮੈਂ ਸੁਣਾ ਦਿੰਦਾ ਤੁਹਾਨੂੰ ਵੀ hritik ਰੋਸ਼ਨ ਜਿਹੜੇ ਕੋਈ ਮਿਲ ਗਿਆ ਫਿਲਮ ਸੀਗੇ ਰੋਹਿਤ ਮਹਿਰਾ, ਜੇ ਉਹ ਗਦਰ ਫਿਲਮ ਦਾ ਡਾਇਲੋਗ ਬੋਲਣਗੇ ਤਾਂ ਕਿਵੇਂ ਬੋਲਣਗੇ।
ਜੀ। ਜੀ। ਜੀ।
माँ, ये मुसलमान ही है, ये मुसलमान ही है। लो भी होगी सिखनी। आप अगर किसी ने इसकी तरफ आंख उठा के भी देखा ना तो वाहिगुरु जी दी सौं, मैं इसकी गर्दन उखाड़ दूंगा। हाँ माँ, मैं आ रहा हूँ, माँ, मैं आ रहा हूँ।
ਕਿਆ ਬਾਤ ਹੈ, ਕਿਆ ਬਾਤ ਹੈ! mimicry ਬਿਲਕੁਲ ਐਂ ਲੱਗ ਰਹੀ ਕਿ ਅ, ਜਿਵੇਂ ਕਿ ਰਿਤਿਕ ਰੋਸ਼ਨ ਇੱਥੇ ਹੀ ਹੋਣ ਸਾਡੇ ਸਾਹਮਣੇ। ਕਿੱਦਾਂ ਦੇ comments ਮਿਲਦੇ ਨੇ?
Thank ਜਦੋਂ ਇਹ ਵਾਲੀ ਵੀਡੀਓ ਮੈਂ ਅਪਲੋਡ ਕੀਤੀ ਸੀ ਇੰਸਟਾਗ੍ਰਾਮ 'ਤੇ, ਉਦੋਂ ਕਾਫੀ ਲੋਕਾਂ ਨੇ ਪਸੰਦ ਵੀ ਕੀਤੀ ਅਤੇ ਕਾਫੀ ਲੋਕਾਂ ਨੇ ਥੱਲੇ ਬੁਰਾ ਭਲਾ ਵੀ ਕਿਹਾ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਬੰਦਿਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਵੀ ਤੂੰ ਸਰਦਾਰ ਹੋ ਕੇ ਕਿੱਦਾਂ ਦੇ ਕੰਮ ਕਰਦਾ।
ਜੀ।
ਅਤੇ ਮੋਸਟਲੀ ਤਾਂ ਮੈਂ ਇਗਨੋਰ ਹੀ ਕੀਤਾ ਇਹ ਕਮੈਂਟ, ਕਿਉਂਕਿ ਮੈਨੂੰ ਲੱਗਦਾ ਵੀ ਆਰਟਿਸਟ ਲਈ ਕੋਈ ਮਤਲਬ ਸਪੈਸ਼ਲ ਧਰਮ ਨਹੀਂ ਹੁੰਦਾ, ਆਰਟਿਸਟ ਹਰ ਧਰਮ ਦਾ ਹੀ ਹੁੰਦਾ।
ਜੀ।
ਅਤੇ ਜੇ ਕੋਈ ਪ੍ਰੈਜੈਂਟ ਕੋਈ ਕਲਾ ਕਰ ਰਿਹਾ ਤਾਂ ਉਹਨੂੰ ਐਪਰੀਸ਼ੀਏਟ ਕਰੋ, ਜੇ ਨਹੀਂ ਪਸੰਦ ਤਾਂ ਇਗਨੋਰ ਕਰ ਦਿਉ, ਪਰ ਕੁਛ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ। ਸੋ ਕਈ ਵਾਰੀ ਜਦੋਂ ਮੂਡ ਜਿਹਾ ਅਪਸੈਟ ਹੁੰਦਾ, ਮੈਂ ਰਿਪਲਾਈ ਕਰ ਦਿੰਦਾ ਹੁੰਦਾ ਕਈ ਵਾਰੀ ਉਹਨਾਂ ਨੂੰ, ਕਈ ਵਾਰ ਇਗਨੋਰ ਹੀ ਕਰਦਾ ਹੁੰਦਾ।
ਅੱਛਾ, ਜਦੋਂ ਨੈਗੇਟਿਵ ਕਮੈਂਟਸ ਮਿਲਦੇ ਨੇ, ਕਿੱਦਾਂ ਦਾ ਲੱਗਦਾ ਹੈ? ਵੀ ਇੱਦਾਂ ਲੱਗਦਾ ਵੀ ਡੀਮੋਟੀਵੇਟ ਹੋ ਰਹੇ ਹੋ, ਬਹੁਤ ਜ਼ਿਆਦਾ ਟੁੱਟ ਜਾਂਦੇ ਹੋ ਕਿ ਯਾਰ ਹੁਣ ਨਹੀਂ ਵੀਡੀਓ ਬਣਾਉਣੀ ਆ, ਹੁਣ ਨਹੀਂ ਇੱਦਾਂ ਦੇ ਉਹ ਕਰਨੇ, ਕਿਤੇ ਨਾ ਕਿਤੇ ਹੁੰਦਾ ਇੱਦਾਂ?
ਨਹੀਂ, ਕਮੈਂਟਸ ਨਾਲ ਨਹੀਂ ਮੈਂ ਡੀਮੋਟੀਵੇਟ ਹੁੰਦਾ, ਬਟ ਕਦੇ ਕਦੇ ਜਦੋਂ ਕੋਈ ਵੀਡੀਓ ਬਣਾਤੀ ਅਤੇ ਉਹਦੀ ਪ੍ਰੋਪਰ ਲੋਕਾਂ ਤੱਕ ਰੀਚ ਨਹੀਂ ਗਈ, ਬਹੁਤ ਮਿਹਨਤ ਨਾਲ ਬਣਾਈ ਹੁੰਦੀ ਹੈ ਅਤੇ ਲੋਕਾਂ ਤੱਕ ਪਹੁੰਚਦੀ ਨਹੀਂ ਵੀਡੀਓ, ਫਿਰ ਲੱਗਦਾ ਯਾਰ ਵੀ ਕੀ ਮਤਲਬ ਇੰਨੀ ਮਿਹਨਤ ਕੀਤੀ ਹੈ ਅਤੇ ਲੋਕਾਂ ਤੱਕ ਪਹੁੰਚੀ ਵੀ ਨਹੀਂ।
ਜੀ।
ਫਿਰ ਹੁੰਦਾ ਹੁੰਦਾ ਵੀ ਛੱਡ ਯਾਰ, ਇਹ ਕੀ ਕਰਨਾ, ਕੋਈ ਹੋਰ ਕੰਮ ਕਰਦੇ ਹਾਂ। ਬਟ ਫਿਰ ਨਹੀਂ, ਮੇਰਾ ਕਦੇ ਕਦੇ ਲੱਗਦਾ ਵੀ ਨਹੀਂ ਯਾਰ, ਮਤਲਬ ਕਰਨਾ ਤਾਂ ਕਰਨਾ ਹੀ ਆ ਬਸ, ਜੋ ਮਰਜ਼ੀ ਹੋ ਜਾਏ। ਹਾਂਜੀ, ਹਿੰਮਤ ਨਹੀਂ ਹਾਰਨੀ।
ਫਸਟ ਵੀਡੀਓ ਕਦੋਂ ਤੇ ਕਿਹੜੀ ਉਮਰ ਦੇ ਵਿੱਚ ਤੇ ਕਿਹੜੇ ਸੰਨ ਦੇ ਵਿੱਚ ਸਟਾਰਟ ਕੀਤੀ ਸੀ ਬਣਾਉਣੀ?
ਫਸਟ ਵੀਡੀਓ ਜਿਹੜੀ ਮੈਂ ਬਣਾਈ ਸੀ ਦੋ ਹਜ਼ਾਰ ਸੋਲਾਂ ਤੋਂ ਸਟਾਰਟ ਕੀਤੀ ਸੀਗੀ, ਆਪਣੇ ਦੋਸਤ ਨਾਲ ਬਣਾਉਂਦਾ ਹੁੰਦਾ ਸੀ ਵੀਡੀਓਜ਼ ਮੈਂ।
ਜੀ।
ਅਤੇ ਉਸ ਤੋਂ ਬਾਅਦ ਉਦੋਂ ਥੋੜ੍ਹਾ ਬਹੁਤਾ ਕਨਫਲਿਕਟ ਹੋ ਗਿਆ ਸਾਡੇ 'ਚ, ਮੇਰੇ ਅਤੇ ਫਰੈਂਡ 'ਚ, ਅਤੇ ਫਿਰ ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ। ਅਤੇ ਫਿਰ ਆਈ ਦੋ ਹਜ਼ਾਰ ਇੱਕੀ 'ਚ ਰੀਲਸ, ਵੀਹ 'ਚ ਆਈ ਸੀ I guess, ਜਦੋਂ ਟਿਕਟੋਕ ਬੈਨ ਹੋਇਆ ਸੀ ਉਸ ਤੋਂ ਬਾਅਦ। ਅਤੇ ਫਿਰ ਦੋ ਹਜ਼ਾਰ ਇੱਕੀ ਤੋਂ ਮੈਂ ਸਟਾਰਟ ਕੀਤੀ ਸੀ ਵੀਡੀਓਜ਼ ਬਣਾਉਣੀਆਂ ਇੰਸਟਾਗ੍ਰਾਮ 'ਤੇ, ਅਤੇ ਉਸ ਤੋਂ ਬਾਅਦ ਬਸ ਬਣਾਉਂਦਾ ਗਿਆ ਅਤੇ ਹੌਲੀ ਹੌਲੀ ਮੇਰਾ ਜਿਹੜਾ ਕਰੇਜ਼ ਹੋਰ ਵੱਧਦਾ ਗਿਆ ਵੀਡੀਓਜ਼ ਨੂੰ ਲੈ ਕੇ।
ਜੀ। ਜੀ, ਤੇ ਕਾਫੀ ਤੁਸੀਂ ਐਕਟਿੰਗ ਵੀ ਕੀਤੀ ਹੋਈ ਹੈ, ਸੀਰੀਅਲ ਦੇ ਵਿੱਚ ਵੀ ਕੰਮ ਕੀਤਾ ਹੋਇਆ, ਮੂਵੀ ਦੇ ਵਿੱਚ ਵੀ ਕੰਮ ਕੀਤਾ ਗਿਆ ਕੀਤਾ ਹੋਇਆ। ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਕਿੱਦਾਂ ਦਾ ਅ, ਜੇ ਆਪਾਂ ਗੱਲ ਕਰੀਏ, ਕੀ ਕੀ ਚੀਜ਼ਾਂ ਤੁਸੀਂ ਫੇਸ ਕੀਤੀਆਂ ਉਸ ਟਾਈਮ?
ਸੀਰੀਅਲ ਮੈਂ ਕੀਤੇ ਹੋਏ ਨੇ ਜ਼ੀ ਪੰਜਾਬੀ 'ਤੇ, ਇੱਕ ਖਸਮਾਂ ਨੂੰ ਖਾਣੀ ਅਤੇ ਇੱਕ ਵਲੈਤੀ ਭਾਬੀ।
ਜੀ।
ਅਤੇ ਉੱਥੇ ਐਕਸਪੀਰੀਅੰਸ ਬਹੁਤ ਵਧੀਆ ਸੀ, ਡਿਫਰੈਂਟ ਸੀਗਾ, ਕਿਉਂਕਿ ਉੱਥੇ ਆਫ ਕੋਰਸ ਬਹੁਤ ਸਾਰੇ ਲੋਕ ਵੀ ਹੁੰਦੇ ਨੇ, ਹੈ ਨਾ। ਅਤੇ ਘਰੇ ਤਾਂ ਚਲੋ ਆਪਾਂ ਰੀਲਸ ਆਪ ਹੀ ਕ੍ਰੀਏਟ ਕਰਦੇ ਹਾਂ ਕੈਮਰਾ ਟਰਾਈਪੋਡ 'ਤੇ ਰੱਖ ਕੇ, ਬਟ ਉੱਥੇ ਬੜੇ ਸਾਰੇ ਲੋਕ ਹੁੰਦੇ ਨੇ, ਕੈਮਰਾ, ਟੈਕਨੀਕਲ ਚੀਜ਼ਾਂ ਹੁੰਦੀਆਂ ਨੇ ਕੁਛ ਕੁਛ, ਵੀ ਕਿਵੇਂ ਕਿਵੇਂ ਆਪਾਂ ਕੈਮਰੇ ਨੂੰ ਫੇਸ ਕਰਨਾ, ਕਿਵੇਂ ਕਿਵੇਂ ਡਾਇਲੋਗ ਡਿਲੀਵਰੀ ਦੇਣੀ ਹੈ ਨਾ।
ਅਤੇ ਪਿੱਚ ਹੌਲੀ ਉੱਚੀ ਇਹ ਚੀਜ਼ਾਂ ਹੁੰਦੀਆਂ ਨੇ ਅਤੇ ਉੱਥੇ ਫਰਕ ਬਹੁਤ ਆ, ਬਟ ਉੱਥੇ ਸਿੱਖਣ ਨੂੰ ਬਹੁਤ ਕੁਛ ਮਿਲਦਾ ਆਪਾਂ ਨੂੰ। ਹਾਂਜੀ, ਅਸਲੀ ਕਲਾਕਾਰੀ ਤਾਂ ਉੱਥੇ ਹੀ।
ਅਸਲੀ ਕਲਾਕਾਰ।
ਹਾਂਜੀ ਹਾਂਜੀ।
ਮੂਵੀ ਦੇ ਵਿੱਚ ਵੀ ਕੰਮ ਕੀਤਾ ਹੋਇਆ ਤੁਸੀਂ, ਤੇ ਇਹ ਕਿਤੇ ਨਾ ਕਿਤੇ ਐਂ ਲੱਗਦਾ ਹੈ ਕਿ ਜੇ ਗੱਲ ਕੀਤੀ ਜਾਵੇ ਕਲਾਕਾਰੀ ਦੀ, ਅੱਜ ਕੱਲ੍ਹ ਪੈਸਿਆਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ ਕਿ ਪੈਸੇ ਲੈ ਕੇ ਹੀ ਕਹਿੰਦੇ ਇੱਕ ਕਲਾਕਾਰ ਦੇ ਅੰਦਰ ਜਿੰਨਾ ਮਰਜ਼ੀ ਟੈਲੈਂਟ ਹੋਵੇ, ਪਰ ਪੈਸਿਆਂ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ ਕਿ ਪੈਸੇ ਹੋਣਗੇ ਤੇ ਇਹ ਅੱਗੇ ਕੰਮ ਕਰੂਗਾ। ਤੁਹਾਡੇ ਨਾਲ ਕੁਛ ਇੱਦਾਂ ਦਾ ਹੋਇਆ?
ਹਾਂਜੀ, ਇੱਕ ਵਾਰ ਹੋਇਆ ਸੀਗਾ। ਇੱਕ ਮੂਵੀ ਸੀਗੀ ਬੋਲੀਵੁੱਡ ਦੀ, ਉਹਦੇ 'ਚ ਆਡੀਸ਼ਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਵੀ ਇੰਨੇ ਪੈਸੇ ਦਿਓ, ਤੁਹਾਡਾ ਰੋਲ ਅਸੀਂ ਫਰੰਟ 'ਤੇ ਰੱਖ ਦਾਂਗੇ। ਬਟ ਫਿਰ ਮੈਂ ਸੋਚਿਆ ਵੀ ਯਾਰ ਕਲਾਕਾਰ ਨੂੰ ਪੈਸੇ ਮਿਲਦੇ ਆ, ਉਹ ਦਿੰਦਾ ਨਹੀਂ ਹੁੰਦਾ। ਇਹ ਚੀਜ਼ ਉਲਟ ਹੋ ਚੁੱਕੀ। ਫਿਰ ਮੈਂ ਉਹ ਰਿਜੈਕਟ ਹੀ ਕਰਤੀ ਸੀ ਚੀਜ਼। ਉਸ ਤੋਂ ਬਾਅਦ ਮੈਂ ਕਦੇ ਇੱਦਾਂ ਦੀ ਚੱਕਰ 'ਚ ਪਿਆ ਹੀ ਨਹੀਂ ਵੀ ਜਿੱਥੇ ਪੈਸੇ ਦੇ ਕੇ ਸਪੈਸ਼ਲ ਅੱਗੇ ਆਉਣਾ ਪਵੇ, ਕਿਉਂਕਿ ਇਹ ਆਪਣੀ ਹੀ ਇਨਸਲਟ ਆ ਇੱਕ ਆਰਟਿਸਟ ਦੀ, ਕਿਉਂਕਿ ਆਰਟਿਸਟ ਵੀ ਇੱਕ ਜਿਵੇਂ ਡਾਕਟਰ ਹੁੰਦਾ, ਇਹ ਪ੍ਰੋਫੈਸ਼ਨ ਹੀ ਆ ਇੱਕ ਤਰ੍ਹਾਂ ਦਾ। ਅਤੇ ਅਸੀਂ ਕਿਉਂ ਪੈਸੇ ਦਈਏ, ਅਸੀਂ ਲਵਾਂਗੇ ਪੈਸੇ। ਹਾਂਜੀ।
ਇੰਦਰ ਜੀ, ਇਹੀ ਲਾਈਨ ਕਿਉਂ ਚੂਜ਼ ਕੀਤੀ? ਕਿਉਂਕਿ ਐਕਟਿੰਗ ਇੱਕ ਇੱਦਾਂ ਦੀ ਕਲਾ ਹੈ, ਕੋਈ ਹਰ ਕੋਈ ਨਹੀਂ ਅੰਡਰਸਟੈਂਡ ਕਰ ਪਾਉਂਦਾ, ਕਿਉਂਕਿ ਘਰ ਦੇ ਵੀ ਕਿਤੇ ਨਾ ਕਿਤੇ ਕਹਿੰਦੇ ਇਹਦੇ ਵਿੱਚ ਰੱਖਿਆ ਕੀ ਹੈ, ਰਿਸ਼ਤੇਦਾਰ ਵੀ ਅਤੇ ਹੋਰ ਵੀ ਜਦੋਂ ਵੀ ਤੁਸੀਂ ਸਰਕਲ ਦੇ ਵਿੱਚ ਜਾਂਦੇ ਹੋ, ਉਹਨਾਂ ਨੇ ਇਹੀ ਕਹਿਣਾ ਕਿ ਇਹ ਤੇਰੇ ਲਈ ਸਹੀ ਨਹੀਂ ਹੈਗੀ।
ਇਸ ਕਰਕੇ ਲਾਈਨ ਵਿੱਚ ਮੈਂ ਆਇਆ ਸੀਗਾ ਕਿਉਂਕਿ ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿ ਮੇਰੇ 'ਚ ਆਹ ਚੀਜ਼ ਵੀ ਹੈਗੀ ਆ।
ਜੀ।
ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਉਦੋਂ ਨਵੇਂ ਨਵੇਂ ਫੋਨ ਆਏ ਸੀ ਕੈਮਰੇ ਵਾਲੇ, ਅਤੇ ਮੇਰੇ ਚਾਚੂ ਨੇ ਫੋਨ ਲਿਆ ਸੀਗਾ ਐਨ ਸੈਵਨਟੀ ਟੂ ਨੋਕੀਆ ਦਾ, ਉਹਦੇ 'ਚ ਕੈਮਰਾ ਸੀ।
ਹੂੰ ਹੂੰ
ਅਤੇ ਉਹ ਜਦੋਂ ਕੈਮਰੇ 'ਚ ਮੈਂ ਵੀਡੀਓ ਬਣਾਉਂਦਾ ਹੁੰਦਾ ਸੀ ਕੈਮਰਾ ਸਾਈਡ 'ਤੇ ਰੱਖ ਕੇ, ਉਦੋਂ ਟਰਾਈਪੋਡ ਤਾਂ ਹੁੰਦੇ ਨਹੀਂ ਸੀ, ਨਾ ਪਤਾ ਸੀ ਕੁਛ, ਅਤੇ ਉਦੋਂ ਮੈਂ ਬਣਾ ਕੇ ਵੀਡੀਓਜ਼ ਆਪਣੀ ਹੀ ਨੱਚਦਾ ਸੀ, ਕਦੇ ਕੁਛ ਕਰ ਲਿਆ, ਕਦੇ ਕੋਈ ਕਰੈਕਟਰ ਜਿਹਾ ਪਲੇਅ ਕਰ ਲਿਆ ਉੱਦਾਂ ਹੀ। ਅਤੇ ਉਹ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਸੀ, ਕੈਮਰੇ ਸਾਹਮਣੇ ਆਉਣਾ, ਫਿਰ ਆਪਣੇ ਆਪ ਨੂੰ ਦੇਖਣਾ। ਫਿਰ ਮੈਂ ਉਹ ਚੀਜ਼ ਘਰੇ ਦਿਖਾਈ, ਘਰ ਦੇ ਕਹਿੰਦੇ ਇਹ ਤਾਂ ਬੜੀ ਸੋਹਣੀ ਐਕਟਿੰਗ ਕਰਦਾ ਯਾਰ, ਇਹ ਤਾਂ ਬੜਾ ਸੋਹਣਾ ਨੱਚੀ ਜਾਂਦਾ ਨਾ। ਅਤੇ ਉੱਥੋਂ ਮੈਨੂੰ ਮੇਰਾ ਖਿਆਲ ਸ਼ੌਂਕ ਮੇਰਾ ਜਿਹੜਾ ਹੈਗਾ ਪੈਦਾ ਜਿਹਾ ਹੋਇਆ ਸੀਗਾ। ਮੈਨੂੰ ਪਤਾ ਲੱਗਿਆ ਸੀ ਵੀ ਆਹ ਚੀਜ਼ ਸ਼ਾਇਦ ਮੈਂ ਵਧੀਆ ਕਰ ਸਕਦਾ ਅੱਗੇ ਜਾ ਕੇ। ਅਤੇ ਉਸ ਤੋਂ ਬਾਅਦ ਫਿਰ ਕਾਲਜ ਵਿੱਚ ਹੋਇਆ, ਕਾਲਜ ਵਿੱਚ ਫਿਰ ਮੈਂ ਪਲੇਜ਼ ਵਿੱਚ ਪਾਰਟ ਲਿਆ, ਫਿਰ ਸਟੇਜ 'ਤੇ ਐਂਕਰਿੰਗ ਕੀਤੀ, ਅਤੇ ਉੱਥੋਂ ਮੈਨੂੰ ਹੋਰ ਥੋੜ੍ਹੀ ਰੈਕਗਨੀਸ਼ਨ ਕਾਲਜ 'ਚ ਹੀ ਮਿਲ ਗਈ। ਕਾਲਜ 'ਚ ਜਿਵੇਂ ਹੁੰਦਾ ਨਹੀਂ ਬੰਦਾ ਥੋੜ੍ਹਾ ਫੇਮਸ ਜਿਹਾ ਹੋ ਜਾਂਦਾ, ਅਤੇ ਉੱਥੇ ਮੈਨੂੰ ਹੋਰ ਲੋਕਾਂ ਨੇ ਬਹੁਤ ਸਰਾਹਿਆ, ਅਤੇ ਉਹ ਚੀਜ਼ ਫਿਰ ਮੈਂ ਫੜ ਲਈ, ਮੈਂ ਗ੍ਰੈਬ ਕਰ ਲਈ।
ਜੀ ਜੀ। ਹੂੰ।
ਮੈਂ ਕਿਹਾ ਮੈਂ ਹੋਰ ਕੁਛ ਕਰ ਹੀ ਨਹੀਂ ਪਾਊਂਗਾ, ਅਤੇ ਉਹ ਚੀਜ਼ ਨੂੰ ਹੀ ਮੈਂ ਕੰਟੀਨਿਊ ਰੱਖਿਆ ਅਤੇ ਹੌਲੀ ਹੌਲੀ ਆਡੀਸ਼ਨਸ ਤਿਆਰ ਕੀਤੇ, ਐਕਟਿੰਗ ਸਿੱਖੀ, ਕਾਲਜ 'ਚ ਹੀ ਥੀਏਟਰ ਕੀਤਾ ਅਤੇ ਕੋਨਫੀਡੈਂਸ ਬਿਲਡ ਹੁੰਦਾ ਗਿਆ। ਅਤੇ ਹੌਲੀ ਹੌਲੀ ਫਿਰ ਮੈਂ ਮੂਵੀਜ਼ ਵਿੱਚ ਟਰਾਈ ਕੀਤਾ, ਸੀਰੀਅਲਸ ਟਰਾਈ ਕੀਤਾ। ਫਿਰ ਹੁਣ ਆਪਣੇ ਕੋਲ ਪਲੈਟਫਾਰਮ ਹੈਗਾ ਸੋਸ਼ਲ ਮੀਡੀਆ ਦਾ, ਉੱਥੇ ਆਪਾਂ ਵੀਡੀਓਜ਼ ਕ੍ਰੀਏਟ ਕਰ ਸਕਦੇ ਹਾਂ ਨਾ, ਅਤੇ ਉੱਥੇ ਮੈਂ ਲੱਗਿਆ ਹੋਇਆ, ਆਪਣਾ ਸ਼ੌਂਕ ਪੂਰਾ ਕਰ ਰਿਹਾ, ਨਾਲੇ ਇੰਜੋਏ ਕਰ ਰਿਹਾ ਲਾਈਫ ਨੂੰ।
ਕਿਆ ਬਾਤ ਹੈ। ਇੰਦਰ ਜੀ, ਜੇ ਗੱਲ ਕੀਤੀ ਜਾਵੇ ਕਮੈਂਟਸ ਦੀ, ਬਹੁਤ ਜ਼ਿਆਦਾ ਨੈਗੇਟਿਵ ਕਮੈਂਟਸ ਵੀ ਆਉਂਦੇ ਨੇ। ਮੋਸਟਲੀ ਸਰਦਾਰਾਂ ਨੂੰ ਉਹਨਾਂ ਦੀ ਜਿਹੜੀ ਪੱਗ ਆ, ਟਰਬਨ ਤੋਂ ਹੀ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਅਤੇ ਤੁਹਾਨੂੰ ਲੱਗਦਾ ਹੈ ਕਿ ਉਹ ਗਲਤ ਟਾਰਗੇਟ ਕੀਤਾ ਜਾਂਦਾ ਕਿ ਸਹੀ ਟਾਰਗੇਟ ਕੀਤਾ ਜਾਂਦਾ ਹੈ?
ਮੇਰਾ ਖਿਆਲ ਆਡੀਅੰਸ ਦਾ ਜਿਹੜਾ ਵਿਊ ਪੁਆਇੰਟ ਹੁੰਦਾ ਨਾ, ਉਹਦੀ ਰਿਸਪੈਕਟ ਕਰਨੀ ਚਾਹੀਦੀ ਆ।
ਜੀ।
ਬਟ ਜੇ ਤੁਸੀਂ ਕ੍ਰਿਟੀਸਾਈਜ਼ ਵੀ ਕਿਸੇ ਨੂੰ ਗਾਲਾਂ ਕੱਢ ਕੇ ਕਰ ਰਹੇ ਹੋ, ਉਹ ਤਾਂ ਬਹੁਤ ਗਲਤ ਗੱਲ ਆ। ਕਿਸੇ ਨੂੰ ਮਾਂ ਭੈਣ ਦੀ ਗਾਲ ਕੱਢਣੀ ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਅਤੇ ਬਾਕੀ ਤੁਸੀਂ ਜੋ ਮਰਜ਼ੀ ਕਹੋ ਵੀ ਤੁਹਾਨੂੰ ਚੀਜ਼ ਨਹੀਂ ਪਸੰਦ।
ਜਿਵੇਂ ਕਿ ਮੈਂ ਤੁਹਾਡੀ ਵੀਡੀਓਜ਼ ਦੇਖੀਆਂ ਸੀਗੀਆਂ, ਇੱਕ ਵੀਡੀਓ ਸੀਗੀ ਤੁਹਾਡੀ ਚੁੰਨੀ ਵਾਲੀ, ਬਹੁਤ ਜ਼ਿਆਦਾ ਫੇਮਸ ਉਸ ਅ, ਜਿਹੜਾ ਕਰੈਕਟਰ ਸੀਗਾ ਬਹੁਤ ਵਧੀਆ ਲੱਗਿਆ ਸੀ। ਪਰ ਜੇ ਕਮੈਂਟਸ ਦੀ ਗੱਲ ਕਰੀਏ, ਕਮੈਂਟਸ ਤੁਹਾਨੂੰ ਬਹੁਤ ਜ਼ਿਆਦਾ ਨੈਗੇਟਿਵ ਵੀ ਆਏ ਹੋਏ ਸੀਗੇ ਤੇ ਤੁਹਾਨੂੰ ਉਹਨਾਂ ਨੂੰ ਦੇਖ ਕੇ ਡੀਮੋਟੀਵੇਟ ਹੁੰਦੇ ਹੋ ਕਿ ਲੱਗਦਾ ਹੈ ਕਿ ਯਾਰ ਕੁਛ ਨਾ ਕੁਛ ਗੜਬੜ ਕੀਤੀ ਹੋਣੀ ਹੈ ਤਾਂ ਲੋਕਾਂ ਨੇ ਇੱਦਾਂ ਕਿਹਾ?
ਨਹੀਂ ਨਹੀਂ, ਕਿਉਂਕਿ ਜੇ ਕਮੈਂਟ ਨੈਗੇਟਿਵ ਵੀ ਹੁੰਦੇ ਨੇ ਤਾਂ ਪੋਜ਼ੀਟਿਵ ਵੀ ਹੁੰਦੇ ਨੇ।
ਜੀ।
ਸੋ ਆਪਣਾ ਧਿਆਨ ਪੋਜ਼ੀਟਿਵ ਵੱਲ ਹੀ ਹੋਵੇ ਤਾਂ ਜ਼ਿਆਦਾ ਅਸੀਂ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹਾਂ। ਜੇ ਨੈਗੇਟਿਵਿਟੀ ਵੱਲ ਫੋਕਸ ਕਰਨ ਲੱਗ ਗਏ, ਫਿਰ ਆਪਣਾ ਕੁਛ ਬਣਨਾ ਵੀ ਨਹੀਂ। ਕਿਉਂਕਿ ਜ ਦੇਖੋ, ਹੁਣ ਕੋਈ ਚੀਜ਼ ਆਪਾਂ ਦੁਕਾਨ ਤੋਂ ਲੈਣ ਜਾਂਦੇ ਹਾਂ ਨਾ, ਆਪਾਂ ਨੂੰ ਚੀਜ਼ ਪਸੰਦ ਨਹੀਂ ਆਉਂਦੀ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਬੜੀ ਬੇਕਾਰ ਚੀਜ਼ ਬਣਾਈ ਹੈ, ਬੜੀ ਗਾਲਾਂ ਕੱਢ ਕੇ ਤਾਂ ਨਹੀਂ ਆਉਂਦੇ ਨਾ ਆਪਾਂ ਉਹਨੂੰ ਜਿਹਨੇ ਬਣਾਈ ਹੁੰਦੀ ਆ, ਫਿਰ ਇਸ ਕੰਮ 'ਚ ਕਿਉਂ?
ਜੀ। ਹੂੰ।
ਅਤੇ ਇਹ ਚੀਜ਼ ਬਹੁਤ ਕਈ ਵਾਰੀ ਗਲਤ ਹੋ ਜਾਂਦੀ ਹੈ ਵੀ ਗਾਲਾਂ ਕੱਢਦੇ ਨੇ। ਅਦਰਵਾਈਜ਼ ਨੈਗੇਟਿਵ ਕਮੈਂਟ ਕਰ ਰਹੇ ਆ ਵੀ ਚੀਜ਼ ਪਸੰਦ ਨਹੀਂ ਆਈ, ਤੂੰ ਕੁਛ ਵਧੀਆ ਕਰ, ਉਹ ਉਹ ਟੋਲਰੇਬਲ ਆ, ਬਟ ਗਾਲਾਂ ਕੱਢਦੇ ਨਹੀਂ ਕੱਢਣੀਆਂ ਚਾਹੀਦੀਆਂ ਕਿਸੇ ਵੀ ਆਰਟਿਸਟ ਨੂੰ।
ਜੀ, ਲੱਗਦਾ ਨਜਾਇਜ਼ ਗੱਲ।
ਹਾਂਜੀ, ਨਜਾਇਜ਼ ਲੱਗਦੀ ਉਹ ਚੀਜ਼, ਬੜੀ ਹਰਟ ਕਰਦੀ ਆ।
ਅੱਛਾ, hritik roshan ਤੋਂ ਇਲਾਵਾ ਹੋਰ ਕਿਹਦੀ ਕਿਹਦੀ ਆਵਾਜ਼ਾਂ ਕੱਢ ਲੈਂਦੇ ਹੋ?
ਹੋਰ ਮੈਂ ਇੱਕ ਪਹਿਲਾਂ ਵੀਡੀਓ ਪਾਈ ਸੀ ਸ਼ਿਨਚੈਨ ਦੀ, ਅਤੇ ਉਹ ਜਿਹੜਾ ਇੱਕ ਸੁਪਨਾ ਮੂਵੀ ਦਾ ਡਾਇਲੋਗ ਆ, ਜ਼ਹਿਰ ਵੇਖ ਕੇ ਪੀਤਾ ਤਾਂ ਕੀ ਪੀਤਾ, ਉਹਦਾ ਮੈਂ ਸ਼ਿਨਚੈਨ ਦੀ ਵੋਇਸ 'ਚ ਬਣਾਇਆ ਸੀ ਵੀਡੀਓ।
ਜੀ। ਹੂੰ। ਕਿਆ ਬਾਤ ਹੈ।
ਕਾਫੀ ਉਹ ਉਹਦੀ ਵੀ ਰੀਚ ਵਧੀਆ ਆ ਗਈ ਸੀਗੀ। ਉਹ ਮੈਂ ਤੁਹਾਨੂੰ ਹੁਣ ਸੁਣਾ ਦਿੰਦਾ ਮਾੜੀ ਜੀ।
ਜੀ ਜੀ। ਜੀ।
ਓ ਜ਼ਹਿਰ ਵੇਖ ਕੇ ਪੀਤਾ ਤਾਂ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤਾਂ ਕੀ ਕੀਤਾ, ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੇ ਬੁੱਲਿਆ, ਪਿਆਰ ਵੀ ਜੇ ਲਾਲਚ ਨਾ ਕੀਤਾ ਤਾਂ ਕੀ ਕੀਤਾ। ਓ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਜ਼ਿਆਦਾ ਵਧੀਆ ਆਵਾਜ਼ ਕੱਢਦੇ ਹੋ। ਅੱਛਾ, ਤੁਹਾਨੂੰ ਲੱਗਦਾ ਜੇ ਇਨ ਫਿਊਚਰ ਤੁਹਾਨੂੰ ਸਿੰਚੈਨ ਦੀ ਆਵਾਜ਼ ਕੱਢਣ ਦਾ ਮੌਕਾ ਮਿਲੇਗਾ ਤਾਂ ਤੁਸੀਂ ਪ੍ਰੋਪਰਲੀ ਕੱਢੋਗੇ?
ਹਾਂਜੀ ਹਾਂਜੀ, ਜੇ ਸ਼ਿਨਚੈਨ ਪੰਜਾਬੀ 'ਚ ਬਣਨੇ ਸ਼ੁਰੂ ਹੋ ਗਏ, ਮੈਂ ਹੀ ਕਰੂੰ ਡਬਿੰਗ ਫਿਰ, ਹੋਰ ਕੀ ਆ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਕੱਢੀ ਹੈ ਵੈਸੇ ਤੁਸੀਂ।
Thank you, thank you so much.
ਅੱਛਾ, ਅ, ਕਿੱਦਾਂ ਦਾ ਲੱਗਦਾ ਹੈ ਜਦੋਂ ਲੋਕ ਆਉਂਦੇ ਨੇ ਤੁਹਾਡੇ ਕੋਲ ਫੋਟੋ ਕਰਾਉਂਦੇ ਨੇ, ਤੁਹਾਨੂੰ ਅਲੱਗ ਪਹਿਚਾਣ ਬਣ ਗਈ ਹੈ ਤੁਹਾਡੀ ਬਹੁਤ ਜ਼ਿਆਦਾ। ਕਈ ਲੋਕ ਹੁੰਦੇ ਨੇ ਵੀ ਤੁਹਾਡੇ ਤੋਂ ਮੋਟੀਵੇਟ ਵੀ ਹੋਏ ਹੋਏ ਹੋਣਗੇ, ਸਿੱਖਣ ਨੂੰ ਵੀ ਫਿਰਦੇ ਹੋਣਗੇ ਵੀ ਹਾਂ ਅਸੀਂ ਤੁਹਾਡੇ ਵਰਗਾ ਬਣਨਾ ਹੈ, ਤੁਹਾਡੇ ਤੁਹਾਡੇ ਤੋਂ ਕੁਝ ਸਿੱਖਣਾ ਹੈ। ਕਿੱਦਾਂ ਦਾ ਲੱਗਦਾ ਇੱਦਾਂ ਦੇਖ ਕੇ?
ਫੇਮਸ ਤਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਹਾਲੇ ਮੈਂ ਫੇਮਸ ਤਾਂ ਨਹੀਂ ਹੋਇਆ, ਬਟ ਫਿਰ ਵੀ ਥੋੜ੍ਹੀ ਬਹੁਤੀ ਮੈਨੂੰ ਪਹਿਚਾਣ ਜਿਹੜੀ ਮਿਲੀ ਇੰਸਟਾਗ੍ਰਾਮ ਤੋਂ। ਮੈਨੂੰ ਕਈ ਵਾਰੀ ਜਿਵੇਂ ਗੁਰਦੁਆਰਾ ਸਾਹਿਬ ਮੈਂ ਜਾਂਦਾ ਹੁੰਦਾ ਕਈ ਵਾਰੀ, ਉੱਥੇ ਮੈਨੂੰ ਦੋ ਤਿੰਨ ਵਾਰ ਲੋਕ ਮਿਲੇ ਨੇ।
ਜੀ।
ਇੱਕ ਛੋਟਾ ਜਿਹਾ ਬੱਚਾ ਮਿਲਿਆ ਸੀ ਮੈਨੂੰ ਅਤੇ ਇੱਕ ਤਾਂ ਮੇਰੇ ਹਾਣ ਦਾ ਹੀ ਸੀ, ਅਤੇ ਉਹ ਕਹਿੰਦੇ ਵੀ ਤੁਹਾਡੀ ਵੀਡੀਓਜ਼ ਦੇਖੀ ਸੀ, ਮੈਨੂੰ ਬਹੁਤ ਵਧੀਆ ਲੱਗਿਆ ਸੀ। ਇੱਕ ਨੇ ਤਾਂ ਫੋਟੋ ਵੀ ਕਰਵਾਈ ਸੀਗੀ। ਅਤੇ ਹੋਰ ਕਿਤੇ ਮੈਂ ਇੱਕ ਵਾਰੀ ਅੰਮ੍ਰਿਤਸਰ ਗਿਆ ਸੀਗਾ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਉੱਥੇ ਜਲ੍ਹਿਆਂਵਾਲਾ ਬਾਗ 'ਚ ਮੈਨੂੰ ਮਿਲੇ ਸੀਗੇ, ਇੱਕ ਮੁੰਡਾ ਮਿਲਿਆ ਸੀ ਅਤੇ ਉਹ ਵੀ ਮੈਨੂੰ ਪਛਾਣ ਗਿਆ ਸੀਗਾ। ਮੈਨੂੰ ਬਹੁਤ ਵਧੀਆ ਲੱਗਦਾ ਇੱਦਾਂ। ਸਿੱਖਣ ਦੀ ਗੱਲ ਇੱਦਾਂ ਵੀ ਸਿੱਖਦਾ ਹਰ ਕੋਈ ਬੰਦਾ ਮੇਰਾ ਮੈਨੂੰ ਲੱਗਦਾ ਵੀ ਲਾਈਫ ਐਕਸਪੀਰੀਅੰਸ ਤੋਂ ਹੀ ਆ, ਵੀ ਜੋ ਉਹਨੇ ਆਪ ਐਕਸਪੀਰੀਅੰਸ ਕੀਤਾ ਹੁੰਦਾ ਉੱਥੋਂ ਹੀ ਸਿੱਖਦਾ ਵਾ।
ਜੀ।
ਕਿਸੇ ਤੋਂ ਸਿੱਖ ਸਕਦਾ ਬੰਦਾ, ਬਟ ਜੋ ਉਹਨੂੰ ਨਿਖਾਰ ਉਹਦੇ 'ਚ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਆਊਗਾ, ਉਹ ਉੱਥੋਂ ਹੀ ਆਊਗਾ। ਅਤੇ ਮੈਂ ਜੋ ਸਿੱਖੀ ਆ ਚੀਜ਼, ਹਮੇਸ਼ਾ ਆਪਣੇ ਆਪ ਤੋਂ ਜ਼ਿਆਦਾ ਸਿੱਖੀ ਆ ਵੀ ਮੈਂ ਪਹਿਲਾਂ ਕੀ ਸੀਗਾ ਅਤੇ ਹੁਣ ਕੀ ਆ। ਆਪਣੇ ਆਪ ਨਾਲ ਹੀ ਆਪਣੇ ਆਪ ਨੂੰ ਕੰਪੇਅਰ ਕਰਨਾ ਚਾਹੀਦਾ। ਜੇ ਆਪਾਂ ਦੂਜਿਆਂ ਵੱਲ ਦੇਖ ਕੇ ਕੰਪੇਅਰ ਕਰ ਰਹੇ ਹਾਂ, ਫਿਰ ਆਪਾਂ ਡਿਪਰੈਸ਼ਨ 'ਚ ਹੀ ਜਾਵਾਂਗੇ, ਹੋਰ ਕੁਛ ਨਹੀਂ ਹੋਣਾ ਆਪਣਾ। ਇਹੀ ਚੀਜ਼ ਮੈਨੂੰ।
ਅੱਛਾ, ਘਰ ਦੇ ਸਪੋਰਟ ਕਰਦੇ ਨੇ ਕਿ ਕਿਉਂਕਿ ਲਾਈਨ ਬਹੁਤ ਜ਼ਿਆਦਾ ਡਿਫਰੈਂਟ ਹੈ ਅਤੇ ਬਹੁਤ ਅੱਗੇ ਵੱਧ ਚੁੱਕੇ ਹੋ ਅਤੇ ਹੋਰ ਵੀ ਰੱਬ ਕਰੇ ਹੋਰ ਵੀ ਅੱਗੇ ਵਧੋਗੇ, ਵੀ ਘਰਦਿਆਂ ਨੇ ਮਤਲਬ ਸਪੋਰਟ ਕਰਦੇ ਨੇ?
ਹਾਂਜੀ ਹਾਂਜੀ, ਮੇਰੇ ਮੋਮ ਡੈਡ ਬਹੁਤ ਸਪੋਰਟ ਕਰਦੇ ਨੇ। ਅਤੇ ਇੱਕ ਦੋ ਵਾਰ ਪਾਪਾ ਨੇ ਪਹਿਲਾਂ ਕਿਹਾ ਸੀ ਵੀ ਜਦੋਂ ਮੈਂ ਵੀਡੀਓਜ਼ ਬਣਾਉਂਦਾ ਸੀ ਅਤੇ ਕੋਈ ਰਿਟਰਨ ਨਹੀਂ ਮਿਲਦਾ ਸੀ, ਕੋਈ ਕੰਮ ਨਹੀਂ ਮਿਲਦਾ ਸੀ, ਕਹਿੰਦਾ ਸੀ ਵੀ ਤੂੰ ਯਾਰ ਕੁਛ ਬਣ ਨਹੀਂ ਰਿਹਾ ਤੇਰਾ, ਕੁਛ ਹੋਰ ਕਰ ਤੂੰ। ਫਿਰ ਮੈਂ ਕੋਈ ਨਹੀਂ, ਮੈਂ ਕਿਹਾ ਕੋਈ ਨਹੀਂ, ਘਰਦਿਆਂ ਨੇ ਤਾਂ ਕਹਿਣਾ ਹੀ ਹੈ, ਕਿਉਂਕਿ ਉਹ ਹਮੇਸ਼ਾ ਆਪਣੇ ਬੱਚੇ ਦਾ ਭਲਾ ਹੀ ਚਾਹੁੰਦੇ ਆ ਵੀ ਕਿਤੇ ਇਹ ਮਤਲਬ ਪੈਸੇ ਕਮਾਵੇ, ਬਸ ਸਕਸੈਸਫੁਲ ਹੋ ਜਾਏ ਨਾ, ਵੀ ਜੇ ਇੱਥੇ ਨਹੀਂ ਬਣਦਾ ਉੱਧਰ ਟਰਾਈ ਕਰੇ ਕਿਤੇ। ਬਟ ਮੇਰਾ ਸੀ ਵੀ ਚਲੋ ਕੋਈ ਗੱਲ ਨਹੀਂ, ਮੈਂ ਲੱਗਿਆ ਰਹੂੰਗਾ, ਨਾਲ ਜੋਬ ਵੀ ਕੀਤੀ, ਫਿਰ ਆਪਾਂ ਆਪਣਾ ਵੀ ਮੈਨੇਜ ਕਰ ਰਹੇ ਹਾਂ ਅਤੇ ਵਧੀਆ ਹੋ ਰਿਹਾ ਸਭ ਕੁਛ, ਮੈਨੂੰ ਵਧੀਆ ਲੱਗ ਰਿਹਾ।
ਲਾਈਫ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਅੱਜ ਤੱਕ? ਇੰਨੀ ਜਰਨੀ ਕੀਤੀ ਹੋਈ ਹੈ, ਇੰਨੇ ਮੈਂ ਕਹਿੰਦੀ ਕਲਾਕਾਰਾਂ ਨਾਲ ਵੀ ਕੰਮ ਕੀਤਾ ਹੋਇਆ, ਕਿੱਦਾਂ ਦਾ ਰਿਹਾ ਲਾਈਫ ਦਾ ਐਕਸਪੀਰੀਅੰਸ?
ਲਾਈਫ ਦਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਿਹਾ, ਮੈਂ ਕਹੂੰਗਾ ਵੀ ਮਾੜਾ ਨਹੀਂ ਰਿਹਾ, ਕਿਉਂਕਿ ਮੈਨੂੰ ਓਪਰਚੁਨਿਟੀਜ਼ ਮਿਲੀਆਂ ਨੇ ਸ਼ਾਇਦ, ਜਾਂ ਫਿਰ ਆਪਣੇ ਆਪ ਨੂੰ ਮੈਂ ਉਸ ਤਰੀਕੇ ਦਾ ਕਰ ਲਿਆ ਸੀ ਵੀ ਓਪਰਚੁਨਿਟੀਜ਼ ਆ ਰਹੀਆਂ ਸੀ, ਅਤੇ ਉਹ ਚੀਜ਼ ਬਹੁਤ ਪੋਜ਼ੀਟਿਵ ਲੱਗਦੀ ਆ।
ਜੀ।
ਬਾਕੀ ਵਰਸਟ ਐਕਸਪੀਰੀਅੰਸ ਤਾਂ ਚੱਲਦੇ ਰਹਿੰਦੇ ਨੇ, ਉਹ ਇੱਦਾਂ ਨਹੀਂ ਵੀ ਹੁਣ ਚਲੋ ਵਰਸਟ ਹੋ ਗਿਆ ਤਾਂ ਹੁਣ ਵਧੀਆ ਚੱਲਣਾ। ਅਪਸ ਐਂਡ ਡਾਊਨਸ ਤਾਂ ਪਾਰਟਸ ਨੇ ਲਾਈਫ ਦੇ, ਹੈ ਨਾ, ਅਤੇ ਉਹ ਤਾਂ ਹੁੰਦੇ ਰਹਿੰਦੇ।
ਅੱਛਾ, ਜਾਂਦੇ ਜਾਂਦੇ ਕੋਈ ਡਾਇਲੋਗ ਸਾਡੇ ਆਡੀਅੰਸ ਲਈ ਜੋ ਕਿ ਮੈਸੇਜ ਵੀ ਦੇਣਾ ਚਾਹੋਗੇ ਅਤੇ ਨਾਲ ਦੀ ਨਾਲ mimicry ਵੀ ਕਰਕੇ ਦਿਖਾਉਣਾ ਚਾਹੋਗੇ?
ਜਾਂਦੇ ਜਾਂਦੇ ਹਰਭਜਨ ਮਾਨ ਸਾਹਿਬ ਦਾ ਇੱਕ ਗਾਣਾ ਮੈਂ ਗਾ ਦਿੰਦਾ ਤੁਹਾਡੇ ਵਾਸਤੇ, ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਮੈਸੇਜ ਵਾਲੀ ਗੱਲ ਕਰ ਲੈਂਦੇ ਹਾਂ।
ਜੀ।
ਹਰਭਜਨ ਮਾਨ ਸਾਹਿਬ ਦਾ ਗਾਣਾ ਜਾਂਦੇ ਜਾਂਦੇ।
ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ, ਇਹੀ ਸਾਡੇ ਪਿਆਰ ਦਾ ਸੁਨੇਹਾ ਤੇਰੇ ਨਾਮ। ਸਾਨੂੰ ਤੇਰੀ ਯਾਦ ਆਉਂਦੀ ਰਹਿਣੀ ਸੁਬਾਹ ਸ਼ਾਮ। ਅੱਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ।
ਕਿਆ ਬਾਤ!
Thank you ਜੀ।
ਤੇ ਮੈਸੇਜ ਕੋਈ ਦੇਣਾ ਚਾਹੋਗੇ?
ਮੈਸੇਜ ਤਾਂ ਕੋਈ ਇਹੀ ਆ ਵੀ ਬਸ ਆਪਣਾ ਪੋਜ਼ੀਟਿਵ ਰਹੋ ਅਤੇ ਜੋ ਤੁਹਾਨੂੰ ਵਧੀਆ ਲੱਗਦੀ ਚੀਜ਼ ਤੁਸੀਂ ਕਰੋ। ਸੋਸ਼ਲ ਮੀਡੀਆ 'ਤੇ ਵੀਡੀਓਜ਼ ਬਣਾਉਣੀਆਂ ਨੇ ਬਣਾਓ, ਜੇ ਕੋਈ ਬੋਲਦਾ ਵੀ ਹੈ, ਨੈਗੇਟਿਵ ਕਮੈਂਟ ਕਰਦਾ, ਨਾ ਸੁਣੋ, ਤੁਸੀਂ ਬਣਾਈ ਚੱਲੋ, ਕਿਉਂਕਿ ਤੁਹਾਡਾ ਫੈਸਲਾ ਆਡੀਅੰਸ ਕਰੂਗੀ, ਤੁਹਾਡੇ ਰਿਸ਼ਤੇਦਾਰ ਨਹੀਂ ਕਰ ਸਕਦੇ ਵੀ ਇਹ ਤੋਂ ਵਧੀਆ ਕਿ ਨਹੀਂ। ਤੁਸੀਂ ਬਣਾਓ ਵੀਡੀਓਜ਼, ਤੁਹਾਨੂੰ ਆਡੀਅੰਸ ਪਿਆਰ ਦਊਗੀ, ਸਪੋਰਟ ਕਰੂਗੀ, ਤੁਸੀਂ ਖਿੱਚੀ ਚੱਲੋ ਕੰਮ, ਬਾਕੀ ਪਰਵਾਹ ਨਾ ਕਰੋ, ਟੈਨਸ਼ਨ ਨਾ ਲਓ। Ups and downs are the part of life, so chill.
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ mimicry ਦੀ, ਤੁਸੀਂ ਆਵਾਜ਼ਾਂ ਜਿਹੜੀਆਂ ਨੇ ਸੁਣ ਲਈਆਂ ਨੇ। ਜੇ ਤੁਹਾਡੇ ਅੰਦਰ ਵੀ ਕੁਝ ਇੱਦਾਂ ਦਾ ਟੈਲੈਂਟ ਹੈ ਤਾਂ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਹੋਰ ਇੱਦਾਂ ਦੀ ਵੀਡੀਓਜ਼ ਦੇਖਣ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।